ਬਹੁਤ ਵੱਡੀ ਖਬਰ, ਜਿਵੇਂ ਕਿ Amritpal Singh Mehron ਦੇ ਉੱਤੇ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੀ ਜ਼ਮਾਨਤ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਇੱਕ ਅਰਜ਼ੀ ਦਾਖਲ ਕੀਤੀ ਗਈ ਸੀ ਔਰ ਬਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਜੀ ਹੁਣ ਲੰਮੀ ਸਜ਼ਾ ਹੋ ਸਕਦੀ ਹੈ। ਦੋਵੇਂ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਇੱਕ ਪਾਸੇ ਕਮਲ ਕੌਰ ਯਾਨੀ ਕੰਚਨਪ੍ਰੀਤ ਦਾ ਕਤਲ ਪੰਜਾਬ ਦੇ ਅੰਦਰ ਤੁਹਾਨੂੰ ਯਾਦ ਹੋਣਾ ਕਿ ਉਹਦੇ ਦੋ ਸਾਥੀ ਉਸੇ ਵਕਤ ਹੀ ਗ੍ਰਿਫਤਾਰ ਕਰ ਲਏ ਗਏ ਸੀ ਔਰ ਦੂਜੇ ਪਾਸੇ Amritpal Singh Mehron ਦੁਬਈ ਦੇ ਵਿੱਚ ਭੱਜ ਜਾਂਦਾ। ਤਾਂ ਉਸ ਤੋਂ ਬਾਅਦ ਪੰਜਾਬ ਦੀ ਪੁਲਿਸ ਨੇ ਬਹੁਤ ਵੱਡਾ ਪ੍ਰਯਾਸ ਕੀਤਾ ਕਿ Amritpal Singh Mehron ਨੂੰ ਗ੍ਰਿਫਤਾਰ ਕਰ ਲਿਆ ਜਾਵੇ, ਕਿਉਂਕਿ Amritpal Singh Mehron ਦੁਆਰਾ ਕਈ ਵਾਰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਅਕਸਰ ਨਵੇਂ ਆਏ ਦਿਨ ਸੋਸ਼ਲ ਮੀਡੀਆ ਦੇ ਉੱਤੇ ਧਮਕੀ ਭਰੀਆਂ ਪੋਸਟਾਂ ਔਰ ਵੀਡੀਓ ਵੀ ਦੇਖਦੇ ਹੋ। ਪਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਯਾਨੀ ਅਮਨੀਤ ਕੌਂਡਲ ਬਠਿੰਡਾ ਦੀ ਐਸਐਸਪੀ, ਉਹਨਾਂ ਨੇ ਖੁੱਲੇ ਸ਼ਬਦਾਂ ਦੇ ਵਿੱਚ ਇੱਕ ਇੰਟਰਵਿਊ ਵੀ ਕੀਤੀ ਔਰ ਲੋਕਾਂ ਨੂੰ ਕਿਹਾ ਕਿ ਜੇਕਰ Amritpal Singh Mehron ਦੀ ਗ੍ਰਿਫਤਾਰੀ ਦੇ ਵਿੱਚ ਤੁਸੀਂ ਸਹਿਯੋਗ ਦੇ ਸਕਦੇ ਹੋ, ਇੱਕ ਵੱਡਾ ਯੋਗਦਾਨ ਉਹਨੂੰ ਗ੍ਰਿਫਤਾਰ ਕਰਨ ਦੇ ਵਿੱਚ ਹੋਊਗਾ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕਾਂ ਦੁਆਰਾ ਤਾਂ ਇਹ ਵੀ ਕਿਹਾ ਗਿਆ, ਕਹਿੰਦੇ ਜੀ Amritpal Singh Mehron ਜੇਕਰ ਵਾਕਈ ਸੂਰਮਗਤੀ ਸੀ ਤਾਂ ਉਹ ਆਪਣੇ ਆਪ ਨੂੰ ਸਰੈਂਡਰ ਕਰ ਦਿੰਦੇ। ਪਰ ਜਿਹੜੀ ਖਬਰ ਦੇ ਨਾਲ ਅੱਜ ਪੂਰਾ ਪੰਜਾਬ ਹਿੱਲ ਗਿਆ, ਉਹ ਕਮਲ ਕੌਰ ਕੰਚਨਪ੍ਰੀਤ ਕੌਰ ਨੂੰ ਲੈ ਕੇ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੀ ਜ਼ਮਾਨਤ ਨੂੰ ਲੈ ਕੇ ਬਹੁਤ ਵੱਡੇ ਵੱਡੇ ਪ੍ਰਯਾਸ ਕੀਤੇ ਜਾ ਰਹੇ ਸੀ ਔਰ ਦੂਜੇ ਪਾਸੇ ਹਾਈ ਕੋਰਟ ਨੇ ਉਹਦੀ ਬਾਰ-ਬਾਰ ਜਿਹੜਾ ਕਿ ਅਰਜ਼ੀ ਉਸ ਦੀ ਬਾਰ-ਬਾਰ ਰੱਦ ਕੀਤੀ ਗਈ ਔਰ ਸੁਪਰੀਮ ਕੋਰਟ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨੇ ਇੱਕ ਅਰਜ਼ੀ, ਇੱਕ ਪਟੀਸ਼ਨ ਦਾਇਰ ਕੀਤੀ ਸੀ। ਉਹਨਾਂ ਨੂੰ ਲੱਗਦਾ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਇੱਥੋਂ ਜ਼ਮਾਨਤ ਮਿਲ ਜਾਣੀ ਹੈ। ਦੋਵੇਂ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਨਾਲ ਮੈਂ ਸਾਂਝੀਆਂ ਕਰੂੰਗਾ ਇੱਕ ਵੀਡੀਓ ਦੇ ਜ਼ਰੀਏ ਕਿ Amritpal Singh Mehron, ਬਿਕਰਮ ਸਿੰਘ ਮਜੀਠੀਆ, ਇਹਨਾਂ ਦੇ ਉੱਤੇ ਵੱਡਾ ਸ਼ਿਕੰਜਾ ਕੱਸਿਆ ਗਿਆ ਪੰਜਾਬ ਦੀ ਪੁਲਿਸ ਦੁਆਰਾ Amritpal Singh Mehron ਦੇ ਉੱਤੇ ਔਰ ਦੂਜੇ ਪਾਸੇ ਸੁਪਰੀਮ ਕੋਰਟ ਨੇ ਬਿਕਰਮ ਮਜੀਠੀਆ ਨੂੰ ਝਟਕਾ ਲਾ ਦਿੱਤਾ ਹੈ। ਕਿਹੜਾ ਝਟਕਾ ਲੱਗਿਆ ਸੁਣ ਲਓ, ਉਸ ਤੋਂ ਬਾਅਦ Amritpal Singh Mehron ਦੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਜਿਹੜਾ ਮਜੀਠੀਆ ਸਾਹਿਬ ਨੂੰ ਲੱਗਾ ਕਿ ਸੁਪਰੀਮ ਕੋਰਟ ਨੇ ਇੱਕਦਮ ਜਿਹੜੀ ਆ ਉਹ ਬੇਲ ਨਹੀਂ ਦਿੱਤੀ ਤੇ ਉਹ ਛੇ ਮਹੀਨੇ ਤੋਂ ਨਾਭਾ ਜੇਲ੍ਹ ਦੇ ਵਿੱਚ ਜਿਹੜਾ ਬੰਦ ਨੇ। ਸਬੂਤ ਪੰਜਾਬ ਦੀ ਵਿਜੀਲੈਂਸ ਨੇ ਉਹਨਾਂ ਦੇ ਕੇਸ ਦੇ ਵਿੱਚ ਲਾਏ ਆ, ਫਾਈਲ ਦੇ ਵਿੱਚ, ਉਹ ਸਬੂਤ ਬੜੇ ਠੋਸ ਆਧਾਰ ਵਾਲੇ ਆ, ਤਾਂ ਹੀ ਸੁਪਰੀਮ ਕੋਰਟ ਨੇ ਇੱਕ ਲੰਮੀ ਡੇਟ ਜਿਹੜੀ ਉਹ ਪਾਈ ਹੈ। ਔਰ ਦੂਜਾ ਉਹਨਾਂ ਦੇ ਹਲਕੇ ਵਿੱਚ, ਮਜੀਠੇ ਹਲਕੇ ਦੇ ਵਿੱਚ ਬੜਾ ਵੱਡਾ ਉਹਨਾਂ ਨੂੰ ਸਿਆਸੀ ਝਟਕਾ ਵੀ ਲੱਗਾ।
ਯਾਨੀ ਇੱਕ ਪਾਸੇ ਬਿਕਰਮ ਸਿੰਘ ਮਜੀਠੀਏ ਨੂੰ ਸੁਪਰੀਮ ਕੋਰਟ ਤੋਂ ਝਟਕਾ, ਯਾਨੀ ਇੱਕ ਲੰਮੀ ਡੇਟ ਦੇ ਦਿੱਤੀ ਗਈ ਹੈ। ਬਿਕਰਮ ਸਿੰਘ ਮਜੀਠੀਏ ਨੂੰ ਸਜ਼ਾ ਵੱਲ ਨੂੰ ਕਹਿੰਦੇ ਜੀ ਵੱਧ ਪ੍ਰਾਵਧਾਨ ਦਿਖ ਰਹੇ ਨੇ, ਯਾਨੀ ਮਜੀਠੀਏ ਨੂੰ ਸਜ਼ਾ ਹੋ ਸਕਦੀ ਹੈ ਇਹਦੇ ਵਿੱਚ। ਯਾਨੀ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਵਿਜੀਲੈਂਸ ਬਿਊਰੋ ਨੇ ਠੋਸ ਆ ਜਿਹੜੇ ਉਹ ਸਬੂਤ ਉਹਦੇ ਵਿੱਚ ਧਰੇ ਨੇ, ਉਹਦੀ ਫਾਈਲ ਦੇ ਵਿੱਚ ਲਾਏ ਨੇ। ਇਸ ਕਰਕੇ ਬਿਕਰਮ ਸਿੰਘ ਮਜੀਠੀਏ ਨੂੰ ਜ਼ਮਾਨਤ ਤਾਂ ਛੱਡੋ, ਉਹਦਾ ਜਿਹੜਾ ਰਾਹ ਉਹ ਸਜ਼ਾ ਵੱਲ ਨੂੰ ਵਧ ਰਿਹਾ। ਔਰ ਦੂਜੇ ਪਾਸੇ ਆ ਜਾਓ ਜੀ ਹੁਣ Amritpal Singh Mehron। Amritpal Singh Mehron ਨੂੰ ਲੈ ਕੇ ਬਹੁਤ ਸਾਰਾ ਪ੍ਰਯਾਸ ਬਠਿੰਡਾ ਪੁਲਿਸ ਦਾ ਚੱਲਿਆ। ਬਹੁਤ ਸਾਰਾ ਉਹਨਾਂ ਨੇ ਇੱਕ ਐਸਾ ਜਾਲ ਵਿਛਾ ਦਿੱਤਾ ਸੀ ਕਿ Amritpal Singh Mehron ਨੂੰ ਕਿਸੇ ਵੀ ਹਾਲਤ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਵੇ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚੋਂ ਕੁਝ ਲੋਕਾਂ ਦੀਆਂ ਲਾਹਨਤਾਂ, ਕੁਝ ਲੋਕਾਂ ਦੇ ਉਹਦੇ ਵੱਲੋਂ ਸਾਥ ਵੀ ਦਿੱਤਾ ਗਿਆ ਔਰ ਕੁਝ ਲੋਕਲ ਸੋਸ਼ਲ ਮੀਡੀਆ ਦੇ ਚੈਨਲ ਵੀ ਬੰਦ ਕੀਤੇ ਗਏ, ਜਿਹੜੇ ਕਿ Amritpal Singh Mehron ਦੇ ਹੱਕ ਦੇ ਵਿੱਚ ਅਕਸਰ ਵੀਡੀਓ ਪਾਉਂਦੇ ਸੀ। ਤਾਂ ਹੁਣ ਪੰਜਾਬ ਦੀ ਪੁਲਿਸ ਨੂੰ ਕੀ ਇਹਦੇ ਵਿੱਚ ਕਾਮਯਾਬੀ ਮਿਲੀ ਹੈ? ਇਹ ਖਬਰ ਸੁਣ ਲਓ ਕਿ Amritpal Singh Mehron ਦੀ ਗ੍ਰਿਫਤਾਰੀ ਦਾ ਜਿਹੜਾ ਤਿਆਰੀਆਂ ਦਾ ਪੂਰਾ ਸਕੰਜਾ ਪੰਜਾਬ ਦੀ ਪੁਲਿਸ ਬਠਿੰਡਾ ਨੇ ਕਰ ਦਿੱਤਾ। ਸੁਣੋ।
Amritpal Singh Mehron ਤੇ ਉਸਦੇ ਸਾਥੀਆਂ ਦੇ ਖਿਲਾਫ ਐਕਸ਼ਨ ਦੀ ਤਿਆਰੀ 'ਚ ਹੈ ਪੁਲਿਸ ਦੇ ਵੱਲੋਂ। ਅੰਮ੍ਰਿਤਪਾਲ ਮਹਿਰੋਂ ਤੇ ਰਣਜੀਤ ਸਿੰਘ ਨੂੰ ਭਗੌੜਾ ਐਲਾਨਣ ਦੀ ਤਿਆਰੀ ਕੋਰਟ ਦੇ ਵੱਲੋਂ ਕੀਤੀ ਜਾ ਰਹੀ ਹੈ। ਦੋਹਾਂ ਨੂੰ ਭਗੌੜਾ ਕਰਾਰ ਦੇਣ ਦਾ ਜੋ ਪ੍ਰੋਸੈਸ ਹੈ, ਉਹ ਸ਼ੁਰੂ ਹੋ ਚੁੱਕਿਆ ਹੈ। ਦੱਸ ਕੇ ਮਹਿਰੋਂ ਅਤੇ ਰਣਜੀਤ ਦੇ ਘਰਾਂ ਦੇ ਬਾਹਰ ਜੋ ਨੋਟਿਸ ਨੇ, ਉਹ ਵੀ ਚਿਪਕਾ ਦਿੱਤੇ ਗਏ ਨੇ ਤੇ ਦੋਹਾਂ ਦੇ ਖਿਲਾਫ ਜਾਰੀ ਨੇ ਗੈਰ ਜ਼ਮਾਨਤੀ ਵਾਰੰਟ। ਨਾਲ ਹੀ ਕੰਚਨ ਕੌਰ ਭਾਬੀ ਕਤਲ ਮਾਮਲੇ 'ਚ ਮੁਲਜ਼ਮ ਨੇ ਦੋਵੇਂ ਤੇ ਦੋਵੇਂ ਲਗਾਤਾਰ ਪੁਲਿਸ ਵੱਲੋਂ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਕਤਲ ਮਾਮਲੇ 'ਚ ਮਹਿਰੋਂ ਦੇ ਦੋ ਸਾਥੀਆਂ ਜਸਪ੍ਰੀਤ ਸਿੰਘ ਅਤੇ ਨਿਰਮਲਜੀਤ ਸਿੰਘ ਨੂੰ ਪੁਲਿਸ ਆਲਰੇਡੀ ਗ੍ਰਿਫਤਾਰ ਕਰ ਚੁੱਕੀ ਸੀ, ਪਰ Amritpal Singh Mehron ਭਾਰਤ ਛੱਡ ਕੇ ਯੂਏਈ ਫਰਾਰ ਹੋ ਗਿਆ ਸੀ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ Amritpal Singh Mehron ਦੇਸ਼ ਛੱਡ ਕੇ ਤਾਂ ਭੱਜ ਗਏ, ਪਰ ਪੰਜਾਬ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਲਾਹਨਤਾਂ ਪਈਆਂ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਏ ਨੂੰ ਬਹੁਤ ਵੱਡਾ ਜਿਹੜਾ ਝਟਕਾ ਲੱਗਿਆ ਨਾ, ਉਹਦੇ ਨਾਲ ਇਕੱਲੀ ਸਜ਼ਾ ਹੀ ਨਹੀਂ, ਬਲਕਿ ਸਜ਼ਾ ਦੇ ਨਾਲ ਨਾਲ ਇੱਕ ਸਿਆਸੀ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਝਟਕਾ ਲੱਗਣਾ, ਕਿਉਂਕਿ ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਲੰਮੀ ਸਜ਼ਾ ਜੇਕਰ ਹੋ ਗਈ ਤੇ ਫੇਰ ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਬੇਹੱਦ ਜ਼ਿਆਦਾ ਜਿਵੇਂ ਕਹਿ ਸਕਦੇ ਹਾਂ ਟੁੱਟ ਸਕਦੇ ਨੇ, ਕਿਉਂਕਿ ਮਜੀਠਾ ਹਲਕੇ ਦੇ ਵਿੱਚੋਂ ਵੀ ਬਿਕਰਮ ਸਿੰਘ ਮਜੀਠੀਆ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਸੀ, ਜਿੱਥੋਂ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਦੀ ਰੀੜ੍ਹ ਦੀ ਹੱਡੀ ਦਬਾ ਦਿੱਤੀ ਤੇ ਉਹ ਤੋੜ ਦਿੱਤੀ। ਯਾਨੀ ਮਜੀਠੀਏ ਨੂੰ ਬਾਰ-ਬਾਰ ਝਟਕਾ ਔਰ ਦੂਜੇ ਪਾਸੇ ਜੀ ਸੁਖਬੀਰ ਸਿੰਘ ਬਾਦਲ ਦਾ ਕੈਰੀਅਰ, ਜਿਵੇਂ ਕਹਿ ਸਕਦੇ ਇੱਕ ਸਿਆਸੀ ਕੈਰੀਅਰ, ਉਹ ਠੱਪ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਮਜੀਠੀਏ ਦੇ ਉੱਤੇ ਕੱਲਾ ਸਾਡਾ ਜਿਹੜਾ ਕਿ ਪੰਜਾਬ ਹਰਿਆਣੇ ਦਾ ਹਾਈ ਕੋਰਟ ਆ ਉਹੀ ਨਹੀਂ, ਬਲਕਿ ਦੇਸ਼ ਦੀ ਸਭ ਤੋਂ ਉੱਚੀ ਅਦਾਲਤ, ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਵੀ ਬਿਕਰਮ ਸਿੰਘ ਮਜੀਠੀਏ ਨੂੰ ਇੱਕ ਲੰਮੀ ਡੇਟ ਦੇ ਦਿੱਤੀ ਹੈ। ਯਾਨੀ ਉਹਦੇ ਵਿੱਚ ਵਿਜੀਲੈਂਸ ਬਿਊਰੋ ਨੇ, ਪੰਜਾਬ ਦੀ ਸਰਕਾਰ ਨੇ ਬੜੇ ਗਹਿਰੇ ਤੱਥ ਧਰੇ ਨੇ, ਕਿਉਂਕਿ ਪੰਜਾਬ ਸਟੇਟ ਦਾ ਹਵਾਲਾ ਦੇ ਦਿੱਤਾ ਕਿ ਪੰਜਾਬ ਦੇ ਅੰਦਰ ਬਿਕਰਮ ਸਿੰਘ ਮਜੀਠੀਏ ਨੂੰ ਪੰਜਾਬ ਦੀਆਂ ਕੱਲੀਆਂ ਮਾਵਾਂ ਹੀ ਨਹੀਂ ਰੋ ਰਹੀਆਂ, ਬਲਕਿ ਪੂਰਾ ਪੰਜਾਬ ਰੋ ਰਿਹਾ। ਉਹ ਕਿਉਂ ਰੋ ਰਿਹਾ ਜੀ? ਕਹਿੰਦੇ ਬਿਕਰਮ ਸਿੰਘ ਮਜੀਠੀਏ ਦੇ ਥੱਲੇ ਪੰਜਾਹ ਹਜ਼ਾਰ ਬੰਦਾ ਆਲਰੇਡੀ ਕੰਮ ਕਰਦਾ ਸੀ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ। ਜੇਕਰ ਇੱਕ ਪਿੰਡ ਦੇ ਵਿੱਚ ਤਿੰਨ ਬੰਦੇ ਲਾਈਏ ਤਾਂ ਤੇਰਾਂ ਤੀਆ ਉਨਤਾਲੀ ਹਜ਼ਾਰ ਬੰਦਾ ਤਾਂ ਵੈਸੇ ਹੀ ਬਣ ਜਾਂਦਾ। ਪਰ ਬਿਕਰਮ ਮਜੀਠੀਏ ਦੇ ਤਾਰ ਛੋਟੇ ਮੋਟੇ ਨਹੀਂ, ਬਲਕਿ ਹਰ ਇੱਕ ਤਸਕਰ ਦੇ ਨਾਲ ਜੁੜੇ ਸੀ। ਇਹਦਾ ਖੁਲਾਸਾ ਕਿਹਨੇ ਕੀਤਾ ਸੀ? ਇਹਦਾ ਖੁਲਾਸਾ ਭੋਲੇ ਨੇ ਕੀਤਾ ਸੀ, ਜਦੋਂ ਭੋਲਾ ਹਾਈ ਕੋਰਟ ਦੇ ਅੰਦਰ ਇਹ ਬਿਆਨ ਦਿੰਦਾ ਕਿ ਬਿਕਰਮ ਸਿੰਘ ਮਜੀਠੀਆ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਉਹਨਾਂ ਦੀਆਂ ਗੱਡੀਆਂ ਅੱਗੇ ਚੱਲਦੀਆਂ ਸੀ, ਸਾਡੀਆਂ ਗੱਡੀਆਂ ਭੁੱਕੀ ਦੀਆਂ ਭਰੀਆਂ ਪਿੱਛੇ ਚੱਲਦੀਆਂ ਸੀ। ਤਾਂ ਭੋਲੇ ਦੇ ਬਿਆਨ ਨੂੰ ਅਕਾਲੀ ਦਲ ਨੇ ਝੂਠਾ ਠਹਿਰਾ ਦਿੱਤਾ। ਕਹਿੰਦੇ ਜੀ ਅਸੀਂ ਤਾਂ ਇਸ ਨੂੰ ਫੜਿਆ, ਇਹਨੂੰ ਫੜਵਾਇਆ, ਇਹ ਤਾਂ ਸਾਡੇ ਤੇ ਦੋਸ਼ ਲਾ ਰਿਹਾ। ਇਹ ਬਿਕਰਮ ਸਿੰਘ ਮਜੀਠੀਆ ਦੀ ਸੱਚਾਈ ਭੋਲੇ ਨੇ ਹਾਈ ਕੋਰਟ ਦੇ ਅੰਦਰ ਬਿਆਨ ਕੀਤੀ। ਐਸੇ ਕਰਕੇ ਬਿਕਰਮ ਸਿੰਘ ਮਜੀਠੀਆ ਦੀ ਨਾ ਤਾਂ ਹਾਈ ਕੋਰਟ ਤੋਂ ਔਰ ਨਾ ਹੀ ਸੁਪਰੀਮ ਕੋਰਟ ਤੋਂ, ਜਿਹੜੀ ਕਿ ਸਾਡੇ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਹੈ, ਉੱਥੋਂ ਵੀ ਉਹਦੀ ਜ਼ਮਾਨਤ ਨਹੀਂ ਹੋ ਰਹੀ। ਔਰ ਦੂਜੇ ਪਾਸੇ ਹੁਣ ਸੁਖਬੀਰ ਬਾਦਲ ਨੂੰ ਇਸ ਗੱਲ ਦੇ ਉੱਤੇ ਬਹੁਤ ਵੱਡਾ ਤੇ ਗਹਿਰਾ ਝਟਕਾ ਲੱਗਿਆ। ਜਿਹੜੀ ਹੁਣ Amritpal Singh Mehron ਦੀ ਗੱਲ ਹੈ, ਉਹਨੂੰ ਤਾਂ ਜੀ ਪੰਜਾਬ ਦੇ ਵਿੱਚੋਂ ਅੱਧਾ ਪੰਜਾਬ ਕਹਿ ਸਕਦੇ ਆ, ਮੈਂ ਕਹਿੰਦਾ ਵੀ ਪੌਣੇ ਪੰਜਾਬ ਦੀ ਗੱਲ ਕਰੀਏ, ਉਹਨਾਂ ਨੂੰ ਲਾਹਨਤਾਂ ਪਾ ਰਿਹਾ। ਕਹਿੰਦੇ ਜੀ ਇੱਕ ਪਾਸੇ ਤਾਂ ਕਹਿੰਦੇ ਸਿੰਘਾਂ ਵਾਲੀ ਸੂਰਮਗਤੀ ਕਹਿੰਦਾ Amritpal Singh Mehron, ਔਰ ਦੂਜੇ ਪਾਸੇ ਦੇਸ਼ ਨੂੰ ਛੱਡ ਕੇ ਫਰਾਰ ਹੋ ਜਾਂਦਾ ਜੀ। ਕਹਿੰਦੇ ਇੱਕ ਕੁੜੀ ਨੂੰ, ਇੱਕ ਨਿਹੱਥੀ ਨੂੰ ਕਤਲ ਕੀਤਾ ਗਿਆ, ਕਮਲ ਕੌਰ ਕੰਚਨਪ੍ਰੀਤ ਦਾ ਕਤਲ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਉਹਨਾਂ ਵੱਲੋਂ ਅੰਜਾਮ ਦਿੱਤਾ ਗਿਆ। ਪਰ ਇੱਥੇ ਸਾਡੇ ਪੰਜਾਬ ਦੀ ਪੁਲਿਸ ਦੇ ਵਿੱਚੋਂ ਅਮਨੀਤ ਕੌਂਡਲ ਦਾ ਨਾਮ ਸਭ ਤੋਂ ਵੱਡਾ ਨਾਮ ਸਾਹਮਣੇ ਆਇਆ ਕਿ ਜਿਨ੍ਹਾਂ ਨੇ ਠੋਸ ਕਾਰਵਾਈ ਕਰਨ ਦੀ ਗੱਲ ਕੀਤੀ, ਇੱਕ ਇਨਸਾਫ ਕਰਨ ਦੀ ਗੱਲ ਕੀਤੀ। ਤਾਂ ਕੀ ਹੁਣ ਇੱਥੇ Amritpal Singh Mehron ਨੂੰ, ਜਿਵੇਂ ਕਿ ਹੁਣ ਬਹੁਤ ਵੱਡੀ ਤਿਆਰੀ ਪੰਜਾਬ ਪੁਲਿਸ ਦੀ ਹੋ ਚੁੱਕੀ ਹੈ, ਇਹ ਤੱਥ ਅੰਦਰ ਗਤੀ ਜਿਹੜੀ ਕਿ ਉਹਨਾਂ ਨੂੰ ਕੋਈ ਸੋਹ ਲੱਗੀ ਹੈ, ਇਸ ਕਰਕੇ Amritpal Singh Mehron ਨੂੰ ਜਲਦ ਤੋਂ ਜਲਦ ਪੰਜਾਬ ਦੀ ਪੁਲਿਸ ਗ੍ਰਿਫਤਾਰ ਕਰਕੇ ਉਸ ਨੂੰ ਜੇਲ੍ਹ ਭੇਜ ਸਕਦੀ ਹੈ। ਇਹ ਸਭ ਤੋਂ ਅੱਜ ਦੀ ਵੱਡੀ ਖਬਰ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।